ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਆਨੰਦਗੜ੍ਹ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਨੂੰ ਲੱਖੇ ਵਾਲੀ ਮੰਡੀ ਪੈ ਜਾਂਦੀ ਆ। ਤੇ ਅੱਜ ਨਾ ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਸੂਈ ਸਵਾਈ ਐਚ ਵਹਿੜ ਆ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬਾਈ?
ਹਾਂਜੀ, ਵਧੀਆ ਜੀ।
ਠੀਕ ਆ, ਨਾਂ ਦੱਸੀ ਵੀਰ ਆਪਣਾ।
ਨਾਮ ਬਾਈ ਜੀ ਗੋਰਾ।
ਗੋਰਾ?
ਹਾਂਜੀ।
ਠੀਕ ਆ ਬਾਈ ਗੋਰੇ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਨੰਬਰ ਬਾਈ 98783 47446।
ਠੀਕ ਆ, ਤੇ ਗਾਂ ਘਰ ਦੀ ਹੈ ਬਾਈ?
ਹਾਂ ਬਾਈ, ਘਰ ਦੀ ਹੈ ਜੀ।
ਠੀਕ ਆ, ਕਦੋਂ ਸੂਈ ਹੈ ਬਾਈ?
ਰਾਤ ਸੂਈ ਹੈ ਬਾਈ, ਇਹ 1:30 2 ਦਾ ਟਾਈਮ ਸੀਗਾ ਜੀ।
ਠੀਕ ਆ, ਜੇਰ ਪੈ ਗਈ ਬਾਈ?
ਜੇਰ ਪੈ ਗਈ ਬਾਈ।
ਠੀਕ ਆ, ਤੇ ਬਾਈ ਮਗਰਲੇ ਸੂਏ ਕਿੰਨਾ ਕੁ ਦੁੱਧ ਚੋਇਆ ਇਹਦੇ ਥੱਲੋਂ?
ਮਗਰਲੇ ਸੂਏ ਬਾਈ 22-23 ਲੀਟਰ ਦੁੱਧ ਚੋਇਆ ਆਪਾਂ।
22-23 ਲੀਟਰ।
ਹਾਂਜੀ।
ਠੀਕ ਆ, ਐਤਕੀ ਕਿੰਨਾ ਚਵਾ ਦਿਆਂਗੇ ਬਾਈ?
ਅਨੁਮਾਨ ਹੈਗਾ ਐਤਕੀ ਵੀ 24-25 ਲੀਟਰ ਦਾ ਚਵਾ ਹੀ ਦੇਵਾਂਗੇ ਜੀ।
ਠੀਕ ਆ।
ਹਾਂਜੀ।
ਨਹੀਂ ਤਾਂ 20 ਕਿਲੋ ਦੀ ਤਾਂ ਗਰੰਟੀ ਲੈ ਲਾਂਗੇ ਬਾਈ ਆਪਾਂ।
20 ਦੀ ਗਰੰਟੀ ਹੈ ਬਾਈ।
ਠੀਕ ਆ।
ਆਪਣਾ ਸੌਦਾ ਕਰ ਲੇ ਬੰਦਾ, 20 ਲੀਟਰ ਆਪਾਂ ਚਵਾ ਕੇ ਦੇ ਦਿਆਂਗੇ।
ਠੀਕ, ਚਵਾ ਕੇ ਦੇ ਦਿਆਂਗੇ।
ਹਾਂਜੀ।
ਠੀਕ ਆ, ਬੱਚਾ?
ਬੱਚਾ ਬਾਈ ਜੀ ਵੱਛਾ ਦਿੱਤਾ ਮਗਰ।
ਵੱਛੇ ਨੂੰ ਜਨਮ ਦਿੱਤਾ, ਜੇਰ ਪੈ ਗਈ ਹੈ ਨਾ ਬਾਈ?
ਹਾਂਜੀ। ਹਾਂਜੀ, ਜੇਰ ਪੈ ਗਈ ਬਾਈ ਜੀ।
ਠੀਕ ਆ, ਲਓ ਵੱਛਾ ਤੁਹਾਨੂੰ ਵਿਖਾਉਣੇ ਆ, ਨਾੜੂਆ ਬਿਲਕੁਲ ਚੈੱਕ ਕਰ ਸਕਦੇ ਆ, ਅਜੇ ਗਿੱਲਾ ਹੀ ਆ ਨਾੜੂਆ। ਤੇ ਜੇ ਗੱਲ ਕਰੀਏ ਦੋਸਤੋ, ਹਵਾਨਾ ਬਹੁਤ ਸੋਹਣਾ, ਫੇਸ ਚੈੱਕ ਕਰ ਸਕਦੇ ਆ। ਬਾਕੀ ਥਣ ਹਵਾਨੇ ਦੀ ਸਾਫ ਸੁਥਰੀ, ਹੱਥੀ ਚਵਾਈ ਵਾਲਾ ਥਣ ਲੱਗਿਆ, ਗੈਗੂ ਚੈੱਕ ਕਰ ਸਕਦੇ ਆ। ਬਾਈ ਸੁਬਾਹ ਕਿੰਨਾ ਕੁ ਦੁੱਧ ਕੱਢਿਆ ਇਹਦੇ ਥੱਲੋਂ?
ਸੁਬਾਹ ਬਾਈ 4-5 ਕਿਲੋ ਦੁੱਧ ਕੱਢਿਆ।
4-5 ਕਿਲੋ ਦੁੱਧ ਕੱਢਿਆ।
ਹਾਂ ਬਾਈ।
ਉਹ ਵੀ ਹਵਾਨੇ ਦੀ ਗੱਲ ਕਰੀਏ ਨਾ, ਪੂਰਾ ਫਿੱਟ ਹਵਾਨਾ ਦੋਸਤੋ, ਮਗਰਲੇ ਪਾਸੇ ਨੂੰ ਚੈੱਕ ਕਰ ਸਕਦੇ ਆ। ਤੇ ਥਣਾਂ ਦਾ ਸਾਈਜ਼ ਵੀ ਸੋਹਣਾ ਦੇਖ ਸਕਦੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰੇ ਥਣਾਂ ਦਾ ਸੇਮ ਸਾਈਜ਼ ਆ, ਚੈੱਕ ਕਰ ਸਕਦੇ ਆ। ਪੂਰਾ ਵੱਡਾ ਹਵਾਨਾ। ਤੇ ਸੁਬਾਹ ਬਾਈ ਹਰੀ ਜਾਂਦੇ ਨਾ, ਰਾਤ 1 ਵਜੇ ਦੇ ਲਗਭਗ ਸੂਈ ਸੀ, 4 ਕਿਲੋ ਦੁੱਧ ਕੱਢਿਆ ਹੋਇਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦੀ। ਹਵਾਨਾ ਨਾ ਕਰਮ ਵਾਲੀ ਦਾ ਐ ਫੁੱਟਬਾਲ ਵਾਂਗੂ ਫਸਿਆ ਪਿਆ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਬਹੁਤ ਸੋਹਣਾ। ਤੇ 22-23 ਲੀਟਰ ਦੇ ਲਗਭਗ ਆ ਬਾਈ ਹਰਾਂ ਨੇ ਦੂਜੇ ਸੂਏ ਦੇ ਥੱਲੋਂ ਦੁੱਧ ਕੱਢਿਆ ਹੋਇਆ। ਪਸ਼ੂ ਜ਼ਿਆਦਾ ਹੋਣ ਕਾਰਨ ਹੀ ਬਾਈ ਹਰੀਆਂ ਦੇ ਸੇਲ ਕਰਨੀ ਆ। ਦੇਖ ਸਕਦੇ ਆ। ਬਾਕੀ ਦੋਸਤੋ ਆਹ ਜਾਨਵਰ ਚੈੱਕ ਕਰ ਸਕਦੇ ਆ। ਬਾਈਆਂ ਦਾ ਇਕੱਲੇ ਜਣੇ ਹੈਗੇ ਆ, ਵਾਹੀ ਥੋੜੀ ਜ਼ਿਆਦਾ ਹੋ ਜਾਂਦੀ ਆ, ਇਸੇ ਕਰਕੇ ਇਹ ਸੇਲ ਕਰਨੀ ਆ। ਜ਼ਿਆਦੇ ਪਸ਼ੂ ਮੁੜ ਕੇ ਸੰਭਲਦੇ ਨਹੀਂ ਹੈ।
ਚਵਾਈ ਇਹਨੂੰ ਸਾਫ ਸੁਥਰੀ ਆ ਬਾਈ?
ਬਾਈ ਜੀ, ਚਵਾਈ ਇਹਨੂੰ ਤਾਂ ਆਪਣੀ ਗਰੰਟੀ ਆ।
ਠੀਕ ਆ, ਸੀਲ ਤੋਂ ਹੋਊਗਾ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਰੇਟ ਕੀ?
ਚਵਾਈ ਐ ਗੰਨੇ ਵਰਗੀ ਧਾਰ ਆਊਗੀ ਬਾਈ, ਮੋਟੀ ਜਮਾਂ।
ਠੀਕ ਆ, ਧਾਰ ਧੂਰ ਦੀ ਬਹੁਤ ਮੋਟੀ ਹੈ।
ਹਾਂਜੀ, ਬਹੁਤ ਮੋਟੀ ਧਾਰ ਹੈ ਜੀ। ਦੋਵੇਂ ਪਾਸੇ ਬਹਿ ਕੇ ਆਪਾਂ ਚੋਂਦੇ ਰਹੇ ਹਾਂ ਪਿਛਲੇ ਸੂਏ।
ਠੀਕ ਆ, ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਬਾਈ ਫਿਰ ਇਹਦਾ?
ਹਾਂ ਬਾਈ ਜੀ। ਰੇਟ ਬਾਈ 70,000 ਰੁਪਈਆ।
70,000।
ਹਾਂਜੀ।
ਠੀਕ ਆ, ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂਗਾ?
ਹਾਂ ਬਾਈ, ਆਇਆਂ ਦਾ ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਆ।
ਹਾਂਜੀ।
ਲਓ ਬਈ, ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਜ਼ਰੂਰ ਹੋ ਜਾਊਗਾ ਬਾਈ ਹਨਾ। ਪਿੰਡ ਆਨੰਦਗੜ੍ਹ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਇਸ ਪਿੰਡ ਨੂੰ ਲੱਖੇ ਵਾਲੀ ਮੰਡੀ ਪੈ ਜਾਂਦੀ ਹੈ। ਹਵਾਨੇ ਦੀ ਜੱਜਮੈਂਟ ਦਾ ਦੁਬਾਰੇ ਫੇਰ ਤੁਹਾਨੂੰ ਕਰਾ ਦਿੰਦੇ ਹਾਂ। ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਤੇ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।